ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਅਸੀਂ ਵੀ ਠੀਕ ਆਂ ਤੇ ਤੁਸੀਂ ਵੀ ਠੀਕ ਹੋਵੋਗੇ। ਅੱਜ ਆਪਾਂ ਵੱਢਣ ਲੱਗੇ ਕਣਕ ਤੇ ਆਜੋ ਤੁਹਾਨੂੰ ਮਸ਼ੀਨ ਵਿਖਾ ਲਈਏ। ਅੱਜ ਕਣਕ ਵੱਢਣੀ ਏ। ਪਹਿਲਾਂ ਸਾਡਾ ਪਲਾਨ ਨਹੀਂ ਸੀ ਕਣਕ ਵੱਢਣ ਦਾ ਤੇ ਹੁਣ ਬਣ ਗਿਆ ਪਲਾਨ। ਤੇ ਤੁਹਾਨੂੰ ਸਾਰਾ ਮੰਡੀ ਮੁੰਡੀ ਦਾ vlog ਆਵੇਗਾ ਜਿੱਥੇ ਵੀ, ਤੇ ਤੁਸੀਂ vlog ਨੂੰ ਇੰਜੋਏ ਕਰੀ ਜਾਇਓ। ਸਮਰ, ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਲਾ ਯਾਰ।
ਸਤਿ ਸ਼੍ਰੀ ਅਕਾਲ ਜੀ, वो देखो मशीन लगी हुई है और सब बढ़िया। ਚਲੋ ਬਾਏ ਬਾਏ।
ਦਾਣੇ ਪੈ ਰਹੇ ਟਰਾਲੀ 'ਚ। ਇੱਕ ਟੈਂਕੀ ਦਾਣੇ ਦੀ ਭਰ ਗਈ ਏ ਤੇ ਹੁਣ ਲੱਗੀ ਏ ਮਸ਼ੀਨ। ਓਏ। ਉਹ ਆਪਣੀ ਮੋਟਰ ਤੇ, ਆਪਾਂ ਤੁਹਾਨੂੰ ਮੋਟਰ ਤੇ ਆ ਕੇ ਮਿਲਦੇ ਆਂ ਤੇ ਫਿਰ ਟੈਂਕੀ ਭਰ ਗਈ ਏ। ਕੰਬਾਈਨ ਹੁਣ ਅਗਲੇ ਕਿੱਲੇ ਚੱਲੀ ਏ। ਉਹ ਵੇਖ ਸਕਦੇ, ਇੱਕ ਕਿੱਲਾ ਵੱਢ ਦਿੱਤਾ ਤੇ ਅਗਲੇ ਕਿੱਲੇ ਚੱਲੀ ਏ। ਤੇ ਆਪਣੀਆਂ ਤੂਤੀਆਂ ਲੱਗੀਆਂ ਹੋਈਆਂ, ਆ ਚੈੱਕ ਕਰੋ। ਆ ਵੇਖੋ, ਬੂਟਾ ਫੁੱਲ ਭਰਿਆ ਹੋਇਆ ਤੂਤੀਆਂ ਦਾ। ਆਹ ਨਿੰਮ। ਉਹ 2 ਕਿੱਲਿਆਂ ਦਾ ਇਕੱਠਾ ਲੰਮਾ ਟੱਕ ਰੱਖਿਆ ਹੋਇਆ ਏ। ਉਹ ਵੇਖੋ। ਹਾਂਜੀ, ਇੱਕ ਹੋਰ ਟੈਂਕੀ ਭਰੀਜ ਗਈ ਤੇ ਉਹ tractor ਗਿਆ ਹੋਇਆ।
ਹੈਂ? ਪਤਾ ਨਹੀਂ। ਵੇਖੋ ਮਿੱਤਰੋ, ਐਤਕੀਂ ਤੇ ਕਣਕ ਕਿੰਨੀ ਕੁ ਰਹਿ ਗਈ। ਸਾਰੀ ਟਰਾਲੀ, ਆਹ ਸਾਰੀ ਕਣਕ ਵੱਢ ਛੱਡੀ ਏ। ਮਿੱਤਰੋ, ਟਰਾਲੀ 'ਚ ਪੈ ਚੁੱਕੇ ਆ ਦਾਣੇ ਤੇ ਕੰਬਾਈਨ ਲੱਗੀ ਏ। ਆਹ ਵੇਖੋ ਜੀ, ਤੁਹਾਨੂੰ ਤਿੰਨ ਦੇ ਜ਼ੂਮ ਤੇ ਦਿਖਣ ਡਈ, ਚਾਰ ਦੇ। ਤੇ ਟਰਾਲੀ 'ਚ ਦਾਣੇ ਪੈ ਗਏ, ਆਪਾਂ ਫੇਰ ਜਾਵਾਂਗੇ। ਪਰ ਹੁਣ ਸ਼ਾਇਦ ਮੰਡੀ ਨਾ ਜਾਈਏ, ਕਿ ਘਰੇ ਰੱਖਾਂਗੇ, ਦੂਜਾ tractor ਮੰਡੀ ਲੈ ਜੂਗੇ ਅਸੀਂ। ਮਿੱਤਰੋ, ਆਪਾਂ ਚੱਲੇ ਹੁਣ ਘਰਾਂ ਨੂੰ। ਇਹ ਲੱਦ ਚੁੱਕੇ ਆ ਤੇ ਆਪਾਂ ਹੁਣ ਆਖਿਆ ਘਰਾਂ ਨੂੰ ਚੱਲਦੇ ਆ। ਘਰੇ ਜਾ ਕੇ ਤੇ ਫਿਰ ਮਾੜਾ ਮੋਟਾ vlog ਬਣਾਵਾਂਗੇ।